ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਹਰਜੋਤ ਕੌਰ, ਤੁਸੀਂ ਵੇਖ ਰਹੇ ਹੋ ਪ੍ਰੋਗਰਾਮ ਖਬਰ ਪੜਤਾਲ। ਸਾਡੇ ਨਾਲ ਮੌਜੂਦ ਨੇ ਸੀਨੀਅਰ ਪੱਤਰਕਾਰ ਸੁਰਿੰਦਰ ਡੱਲਾ ਜੀ। ਬਹੁਤ ਬਹੁਤ ਸਵਾਗਤ ਹੈ ਡੱਲਾ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਹਰਜੋਤ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ ਵੀ, ਦੁਨੀਆ ਭਰ ਦੇ ਪੰਜਾਬੀਆਂ ਦਾ ਹੀ ਬਹੁਤ ਬਹੁਤ ਧੰਨਵਾਦ।
ਡੱਲਾ ਜੀ, ਸਭ ਤੋਂ ਪਹਿਲਾਂ ਅੱਜ ਦੇ ਜ਼ਿਮਨੀ ਚੋਣ ਨਤੀਜੇ ਦੀ ਆਪਾਂ ਗੱਲ ਜ਼ਰੂਰ ਸਾਂਝੀ ਕਰ ਲਈਏ, ਇਸ ਦੇ ਉੱਪਰ ਵਿਸ਼ਲੇਸ਼ਣ ਪਹਿਲਾਂ ਜ਼ਰੂਰ ਸਾਂਝਾ ਕਰਿਓ। ਵੱਖ-ਵੱਖ ਸਿਆਸੀ ਪਾਰਟੀਆਂ ਦੀ ਆਪਾਂ ਗੱਲ ਕਰ ਲਈਏ ਤਾਂ ਆਮ ਆਦਮੀ ਪਾਰਟੀ, ਭਾਰਤੀ ਜਨਤਾ ਪਾਰਟੀ, ਕਾਂਗਰਸ ਪਾਰਟੀ, Akali Dal, ਸਾਰਿਆਂ ਨੇ ਆਪਣਾ ਜ਼ੋਰ ਤਾਂ ਪੂਰਾ ਲਗਾਇਆ, ਪਰ ਇੱਕ ਅੰਦਾਜ਼ੇ ਦੀ ਜੇਕਰ ਆਪਾਂ ਗੱਲ ਕਰ ਲਈਏ, ਕਿੰਨਾ ਕਿੰਨਾ ਵੋਟ ਫੀਸਦ ਜੋ ਹੈ ਇਹਨਾਂ ਪਾਰਟੀਆਂ ਨੇ ਹਾਸਲ ਕੀਤਾ ਹੋਏਗਾ? ਅਗਰ ਆਪਾਂ ਦੂਜੇ ਪਾਸੇ ਜਿੱਤਣ ਵਾਲੇ ਉਮੀਦਵਾਰ ਦੀ ਗੱਲ ਕਰ ਲਈਏ ਤਾਂ ਕਿੰਨੀਆਂ ਕੁ ਵੋਟਾਂ ਜੋ ਹੈ ਹਾਸਲ ਕਰਨ ਵਾਲਾ ਉਮੀਦਵਾਰ ਜਿਹੜਾ ਜਿੱਤ ਸਕਦਾ ਹੈ? ਜ਼ਰੂਰ ਇਸ ਉੱਪਰ ਆਪਣਾ ਵਿਸ਼ਲੇਸ਼ਣ ਸਾਂਝਾ ਕਰਿਓ ਕਿ ਜ਼ਮੀਨੀ ਤੌਰ ਤੇ ਜਿਹੜੇ ਜ਼ਿਮਨੀ ਚੋਣ ਨੂੰ ਲੈ ਕੇ ਅੰਕੜੇ ਹੈ, ਇਹ ਕੀ ਹੋ ਸਕਦੇ ਨੇ, ਤੇ ਨਾਲ ਦੀ ਨਾਲ ਜਿੱਥੇ ਆਪਾਂ ਅੱਜ ਦੇ ਇਸ ਨਤੀਜੇ ਦੀ ਗੱਲ ਕਰ ਰਹੇ ਹਾਂ ਤਾਂ Punjab ਦੀ ਸਿਆਸਤ ਦੇ ਉੱਪਰ ਅੱਜ ਦਾ ਇਹ ਜਿਹੜਾ ਨਤੀਜਾ ਹੈ ਉਹ ਕਿਸ ਤਰ੍ਹਾਂ ਦਾ ਅਸਰ ਪਾਏਗਾ ਆਉਣ ਵਾਲੀ ਸਿਆਸਤ ਦੇ ਵਿੱਚ, ਆਉਂਦੇ ਸਮੇਂ ਦੇ ਵਿੱਚ 2027 ਨੂੰ ਲੈ ਕੇ। ਸੋ ਇਸ ਤਸਵੀਰ ਦੇ ਉੱਪਰ ਵੀ ਆਪਣਾ ਵਿਸ਼ਲੇਸ਼ਣ ਜ਼ਰੂਰ ਸਾਂਝਾ ਕਰਿਓ।
ਦੇਖੋ, ਜ਼ਮੀਨੀ ਵਿਸ਼ਲੇਸ਼ਣ ਕੀਤਾ ਜਾਣਾ ਬਹੁਤ ਜ਼ਿਆਦਾ ਮਹੱਤਵਪੂਰਨ ਹੈ। ਮੈਂ ਬਹੁਤ ਮਹੱਤਵਪੂਰਨ ਅੰਕੜਿਆਂ ਦੇ ਨਾਲ ਗੱਲ ਕਰਨੀ ਹੈ, ਕਿਉਂਕਿ ਕੁਝ ਸਮੇਂ 'ਚ ਜ਼ਿਮਨੀ ਚੋਣ ਦਾ ਨਤੀਜਾ ਤਾਂ ਆ ਹੀ ਜਾਣਾ ਹੈ, ਪਤਾ ਲੱਗ ਜਾਣਾ ਹੈ BjP ਜਿੱਤਦੀ ਹੈ, ਕਾਂਗਰਸ ਜਿੱਤਦੀ ਹੈ, ਆਮ ਆਦਮੀ ਪਾਰਟੀ ਜਿੱਤਦੀ ਹੈ ਜਾਂ Sukhbir Badal ਕੋਈ ਕਰਿਸ਼ਮਾ ਕਰ ਦਿੰਦਾ ਹੈ। ਹੁਣ ਚਾਰਾਂ ਸਥਿਤੀਆਂ ਨੂੰ ਸਮਝਣ ਦੀ ਕੋਸ਼ਿਸ਼ ਕਰਦੇ ਹਾਂ। ਜਿਹੜਾ ਮੈਨੂੰ ਲੱਗਦਾ ਹੈ ਮੁੱਖ ਮੁਕਾਬਲਾ ਤਿੰਨ ਪਾਰਟੀਆਂ 'ਚ ਹੈ, ਉਹਦੇ 'ਚ ਨੰਬਰ 1 ਤੇ ਕਾਂਗਰਸ ਹੈ, ਨੰਬਰ 2 ਤੇ BjP ਹੈ, ਨੰਬਰ 3 ਤੇ ਆਮ ਆਦਮੀ ਪਾਰਟੀ ਹੈ। ਜਿੱਤ ਕੋਈ ਵੀ ਸਕਦਾ ਹੈ। ਇਹਨਾਂ ਦੋਨਾਂ ਪਾਰਟੀਆਂ 'ਚ ਮੈਂ ਮੁਕਾਬਲਾ ਕਿਉਂ ਦੇਖਦਾ? ਮੈਂ ਇੱਕ ਇੱਕ ਕਰਕੇ ਤਿੰਨੇ ਉਮੀਦਵਾਰਾਂ ਦੀ ਸੰਭਾਵਨਾ ਤੇ ਗੱਲ ਕਰਦੇ ਹਾਂ। ਜੇ ਆਸ਼ੂ ਜਿੱਤੂਗਾ ਤੇ ਕਿਉਂ ਜਿੱਤੂਗਾ, ਹਾਰੂਗਾ ਤਾਂ ਕਿਉਂ ਹਾਰੂਗਾ? ਆਸ਼ੂ ਜਿੱਤੂਗਾ ਇਸ ਕਰਕੇ ਕਿ ਇਸ ਹਲਕੇ 'ਚ ਆਸ਼ੂ ਦੋ ਵਾਰ ਜਿੱਤ ਚੁੱਕਿਆ। 2012 'ਚ ਆਸ਼ੂ ਨੂੰ ਬਹੁਤ ਜ਼ਿਆਦਾ ਵੋਟ ਪਈ ਸੀ, 69,125, 69,125, 62% ਵੋਟ ਆਸ਼ੂ ਨੂੰ ਪਈ ਸੀ ਕੁੱਲ ਵੋਟ ਜਿਹੜੀ ਪੋਲ ਹੋਈ ਸੀ ਉਹਦੇ ਚੋਂ। ਇਸ ਵਾਰ ਵੋਟ 90 91 ਹਜ਼ਾਰ ਪੋਲ ਹੋਈ ਹੈ, ਪੌਣੇ 52%। ਸੋ ਆਸ਼ੂ ਵੱਧ ਤੋਂ ਵੱਧ 69,000 ਵੋਟਾਂ ਲੈ ਚੁੱਕਿਆ, 69,125। ਔਰ ਉਦੋਂ ਸਾਹਮਣੇ ਸੀ BjP ਔਰ Akali Dal ਇਕੱਠੇ। 12 ਚ Akali BjP 9 ਮਾਸ ਦਾ ਰਿਸ਼ਤਾ ਸੀ। ਉਦੋਂ BjP ਨੂੰ ਪਈਆਂ ਸੀ 33,203 ਵਿੱਚ Akali Dal ਦੀਆਂ ਜੋੜ ਕੇ। ਆਸ਼ੂ 69,000 ਇੱਕ ਵਾਰ ਲਈਆਂ। ਫਿਰ 17 ਚ ਆਸ਼ੂ ਦਾ ਗ੍ਰਾਫ ਡਿੱਗਿਆ ਥੋੜਾ ਜਿਹਾ, ਪਰ ਆਸ਼ੂ 66,000 ਤੇ ਆ ਗਿਆ, 69,000 ਤੋਂ 66,000 ਤੇ। 17 ਵੇਲੇ ਭਾਰਤ ਭੂਸ਼ਣ ਆਸ਼ੂ ਮੰਤਰੀ ਬਣਿਆ, ਉਸ ਤੋਂ ਬਾਅਦ ਕੁਝ ਮਹੀਨਿਆਂ ਬਾਅਦ ਕੈਪਟਨ ਅਮਰਿੰਦਰ ਦੀ ਸਰਕਾਰ 'ਚ।
ਆਸ਼ੂ ਦੇ ਮੰਤਰੀ ਬਣਨ ਤੋਂ ਬਾਅਦ ਅਜਿਹਾ ਕੀ ਹੋਇਆ ਕਿ 22 ਚ ਆਸ਼ੂ ਬਹੁਤ ਬੁਰੀ ਤਰ੍ਹਾਂ ਹਾਰਿਆ? ਇਹ ਕਹਾਣੀ ਸਮਝਦੇ ਹਾਂ। 17 ਚ ਆਸ਼ੂ ਨੂੰ ਪਈਆਂ 66,000 ਵੋਟਾਂ ਤੇ 22 ਚ ਭਾਰਤ ਭੂਸ਼ਣ ਆਸ਼ੂ ਜਦੋਂ ਮੰਤਰੀ ਸੀ, ਬਹੁਤ ਸਾਰੇ ਵਿਵਾਦ ਵੀ ਰਹੇ ਭਾਰਤ ਭੂਸ਼ਣ ਆਸ਼ੂ ਦੇ ਖਿਲਾਫ। ਪ੍ਰਿੰਸੀਪਲ ਬਾਰੇ ਆਸ਼ੂ ਬੋਲਿਆ, ਕਈ ਜਗ੍ਹਾ ਆਸ਼ੂ ਵਿਵਾਦਾਂ ਚ ਰਿਹਾ, ਡੀਐਸਪੀ ਸੇਖੋਂ ਦੇ ਮਾਮਲੇ, ਬੜਾ ਕੁਝ ਹੋਇਆ। ਤੇ ਆਸ਼ੂ 69,000 ਤੋਂ ਚੱਲਿਆ 12 ਚ, 17 ਚ 66,000 ਕੁਝ, ਤੇ ਭਾਰਤ ਭੂਸ਼ਣ ਆਸ਼ੂ 22 ਚ ਆ ਗਿਆ 32,931 ਤੇ। ਮਤਲਬ ਆਸ਼ੂ 50% ਤੋਂ ਵੀ ਜ਼ਿਆਦਾ ਵੋਟਾਂ ਆਪਣੀਆਂ ਗੁਆ ਗਿਆ 22 ਤੱਕ। ਹੁਣ ਸਵਾਲ ਇਹ ਹੈ, 22 ਤੋਂ ਬਾਅਦ ਜਦੋਂ ਕਾਰਪੋਰੇਸ਼ਨ ਦੀਆਂ ਚੋਣਾਂ ਹੁੰਦੀਆਂ ਨੇ ਤੇ ਉਹਨਾਂ ਦੀ ਪਤਨੀ ਵੀ ਹਾਰ ਜਾਂਦੀ ਹੈ। ਸਵਾਲ ਇਹ ਹੈ ਕਿ 22 ਤੋਂ ਬਾਅਦ ਹੁਣ 25 ਚ ਜਦੋਂ ਲੋਕ ਸਭਾ ਹਲਕੇ ਦੀਆਂ ਵੀ ਵੋਟਾਂ ਪੈਂਦੀਆਂ ਨੇ ਤੇ ਆਸ਼ੂ ਦੇ ਹਲਕੇ ਤੋਂ ਵੜਿੰਗ ਜਿੱਤਦਾ ਨਹੀਂ, ਕੀ ਅੱਜ ਆਸ਼ੂ 32,931 ਵੋਟਾਂ ਇਸ ਵਕਤ 22 ਚ ਸੀ, ਹੁਣ 32,000 ਤੋਂ ਜ਼ਿਆਦਾ ਜਾਏਗਾ ਜਾਂ 32,000 ਤੋਂ ਹੇਠਾਂ ਜਾਏਗਾ? ਆਸ਼ੂ ਦੀ ਜਿੱਤ ਹਾਰ ਇਸ ਗੱਲ ਤੇ ਨਿਰਭਰ ਕਰਦੀ ਹੈ, ਕਿਉਂਕਿ ਮੈਨੂੰ ਇਹ ਲੱਗਦਾ ਕਿ ਇਸ ਹਲਕੇ 'ਚ ਜਿਹੜੀ ਜਿੱਤ ਹੈ, ਹੁਣ 90,000 ਵੋਟਾਂ ਪਈਆਂ ਨੇ। ਇਹ ਮੰਨਿਆ ਜਾ ਰਿਹਾ ਹੈ ਕਿ 25,000 ਜਾਂ 30,000 ਵਾਲਾ ਕੈਂਡੀਡੇਟ ਜਿੱਤ ਸਕਦਾ ਹੈ, 25,000 ਵਾਲਾ ਵੀ ਜਿੱਤ ਸਕਦਾ ਹੈ, 30,000 ਵਾਲਾ ਵੀ। ਆਸ਼ੂ ਤੇ ਇਹ ਨਿਰਭਰ ਕਰਦਾ ਹੈ ਕਿ 22 ਤੋਂ ਬਾਅਦ ਆਸ਼ੂ ਲੋਕਾਂ 'ਚ ਹਰਮਨ ਪਿਆਰਾ ਹੋਇਆ ਜਾਂ ਨਹੀਂ ਹੋਇਆ, ਕੀ ਰਾਜਾ ਵੜਿੰਗ ਔਰ ਦੂਸਰੇ ਗੁੱਟਾਂ ਦੇ ਨਾਲ ਜਿਹੜੀ ਗੁੱਟਬਾਜ਼ੀ ਹੈ, ਕੀ ਕਾਂਗਰਸੀ ਵੋਟ ਆਸ਼ੂ ਵੱਲ ਆਈ ਜਾਂ ਨਹੀਂ ਆਈ, ਕਿਸੇ ਨੇ ਆਸ਼ੂ ਨੂੰ ਕਾਂਗਰਸ 'ਚ ਹੀ ਹਰਾਉਣ ਦੀ ਕੋਸ਼ਿਸ਼ ਤਾਂ ਨਹੀਂ ਕੀਤੀ। ਇਹ ਸਾਰੇ ਫੈਕਟਰ ਹੈ। ਸੋ ਬੜੀ ਸਧਾਰਨ ਜਿਹੀ ਗੱਲ ਹੈ ਕਿ ਆਸ਼ੂ 12 ਦੇ ਵਿੱਚ 69,000 ਵੋਟਾਂ, 17 ਚ 66,000 ਕੁਝ ਵੋਟਾਂ, 69,125 ਸੀ, ਤੇ 22 ਚ 32,931। ਹੁਣ 25 ਚ ਆਸ਼ੂ 32,000 ਤੋਂ ਉੱਪਰ ਜਾਏਗਾ ਜਾਂ ਹੇਠਾਂ, ਇਹਦੇ ਉੱਪਰ ਆਸ਼ੂ ਦੀ ਜਿੱਤ ਹਾਰ ਨਿਰਭਰ ਕਰਦੀ ਹੈ। ਹੁਣ ਗੱਲ ਕਰਦੇ ਹਾਂ ਆਮ ਆਦਮੀ ਪਾਰਟੀ ਦੀ। ਆਮ ਆਦਮੀ ਪਾਰਟੀ 2017 ਚ, 17 ਤੋਂ ਗੱਲ ਕਰਦੇ ਹਾਂ, 2017 ਚ ਅਹਿਬਾਬ ਗਰੇਵਾਲ ਖੜੇ ਹੋਏ ਸੀ ਆਮ ਆਦਮੀ ਪਾਰਟੀ ਦੇ, 30,106 ਵੋਟਾਂ ਲਈਆਂ ਸੀ ਉਹਨਾਂ ਨੇ। ਉਦੋਂ ਆਸ਼ੂ ਨੂੰ 66,000 ਮਿਲੀਆਂ ਸੀ। ਉਦੋਂ akali dal ਤੇ BjP ਸਾਂਝੇ ਸੀ। ਆਮ ਆਦਮੀ ਪਾਰਟੀ 17 ਚ 30,000 ਵੋਟਾਂ ਲੈ ਕੇ ਜਾਂਦੀ ਹੈ। 17 ਤੋਂ ਬਾਅਦ 22 ਚ ਜਦੋਂ ਆਮ ਆਦਮੀ ਪਾਰਟੀ ਦੀ ਪੂਰੀ ਲਹਿਰ ਸੀ ਤੇ ਗੋਗੀ 34% ਵੋਟਾਂ ਲੈ ਕੇ ਜਾਂਦੇ ਨੇ ਇੱਥੋਂ, 34.80%, 40,443। ਹੁਣ ਜਦੋਂ ਪਈਆਂ 90,000 ਵੋਟਾਂ ਨੇ, ਕੀ ਗੁਰਪ੍ਰੀਤ ਗੋਗੀ 34% ਵੋਟਾਂ ਹਾਸਲ, ਗੁਰਪ੍ਰੀਤ ਗੋਗੀ ਦੀ ਥਾਂ ਤੇ ਜਿਹੜਾ ਇਸ ਵਾਰ ਕੈਂਡੀਡੇਟ ਹੈ ਸੰਜੀਵ ਅਰੋੜਾ, ਕੀ ਉਹ 34% ਵੋਟਾਂ ਹਾਸਲ ਕਰਦੇ ਨੇ? ਜਦੋਂ ਲੋਕ ਸਭਾ ਦੀਆਂ ਚੋਣਾਂ ਸੀ ਤੇ ਆਮ ਆਦਮੀ ਪਾਰਟੀ 22,000 ਤੇ ਰਹਿ ਗਈ ਸੀ। ਹੁਣ ਸਵਾਲ ਇੱਥੇ ਖੜਾ ਆ ਕੇ ਕਿ ਕੀ ਸੱਤਾ ਆਮ ਆਦਮੀ ਪਾਰਟੀ, ਜਿਨ੍ਹਾਂ ਦੇ ਕਈ ਕੌਂਸਲਰ ਨੇ ਇੱਥੋਂ, 8-10 ਕੌਂਸਲਰ ਨੇ ਆਮ ਆਦਮੀ ਪਾਰਟੀ ਦੇ, ਉਹ ਦੁਬਾਰਾ 40,000 ਤੋਂ ਉੱਪਰ ਜਾਣਗੇ ਜਾਂ 34% ਤੋਂ ਉੱਪਰ ਜਾਣਗੇ? 90,000 ਅਗਰ ਵੋਟਾਂ ਪਈਆਂ ਨੇ, ਕੀ ਆਮ ਆਦਮੀ ਪਾਰਟੀ 25 ਤੋਂ 30,000 ਵੋਟਾਂ ਲੈ ਕੇ ਜਾਏਗੀ? ਇਹਦੇ ਉੱਪਰ ਆਮ ਆਦਮੀ ਪਾਰਟੀ ਦੀ ਜਿੱਤ ਹਾਰ ਖੜੀ ਹੈ। ਹੁਣ ਗੱਲ BjP ਦੀ ਕਰ ਲੈਂਦੇ ਹਾਂ। BjP ਨੂੰ ਸਭ ਤੋਂ ਵੱਧ ਵੋਟਾਂ ਪਈਆਂ ਪਾਰਲੀਮੈਂਟ 'ਚ 2024 'ਚ 45,000, 24 ਤੋਂ ਬਾਅਦ 25 ਆਇਆ। ਕੀ BjP ਉਸ 45,000 ਦੇ ਵਿੱਚੋਂ, ਕਿਉਂਕਿ ਕੁੱਲ ਵੋਟਾਂ 90,000 ਨੇ, ਕੀ ਉਹ ਸਾਰੇ 45,000 ਜਿਨ੍ਹਾਂ ਨੇ 24 ਚ ਵੋਟਾਂ ਪਾਈਆਂ ਸੀ, ਇਸ 90,000 ਚੋਂ 45,000 ਵੋਟਰ ਹੈ? ਇੱਕ ਸਵਾਲ ਹੈ। ਜੇ ਘਟਿਆ ਤਾਂ ਕਿੰਨਾ ਘਟਿਆ? ਕੀ BjP 45,000 ਅਗਰ 24 ਚ ਪਈਆਂ ਨੇ, ਇਸ ਵਕਤ BjP 25 ਤੋਂ 30,000 ਵੋਟਾਂ ਲੈ ਕੇ ਜਾਏਗੀ? ਅਗਰ BjP 25 ਤੋਂ 30,000 ਵੋਟਾਂ ਲੈ ਕੇ ਜਾਂਦੀ ਹੈ ਤੇ ਜਿੱਤ ਸਕਦੀ ਹੈ। ਹੁਣ ਮੈਂ 22 ਦੀ ਗੱਲ ਕਰਦਾ। 22 ਚ BjP ਇਕੱਲੀ ਲੜੀ ਸੀ, ਬਿਕਰਮ ਸਿੰਘ ਸਿੱਧੂ, 28,107 ਵੋਟਾਂ ਪਈਆਂ ਸੀ ਬਿਕਰਮ ਸਿੱਧੂ ਨੂੰ, ਇਕੱਲੇ ਲੜੇ ਸੀ 28,000। 22 ਤੋਂ ਪਹਿਲਾਂ BjP 17 ਚ akali BjP ਇਕੱਠੇ ਸੀ, ਉਦੋਂ ਪਈਆਂ ਸੀ 22,620। ਸੋ BjP ਦਾ ਦਾਰੋਮਦਾਰ ਇੱਕ ਤਾਂ ਜੀਵਨ ਗੁਪਤਾ ਨਵੇਂ ਕੈਂਡੀਡੇਟ ਨੇ, ਟਕਸਾਲੀ ਨੇ, ਸਾਬਕਾ ਜਨਰਲ ਸਕੱਤਰ ਨੇ। ਕੀ ਜੀਵਨ ਗੁਪਤਾ BjP ਨੂੰ ਜਿਤਾ ਦੇਣਗੇ? ਮੁਕਾਬਲੇ 'ਚ ਨੇ। ਅਗਰ ਆਸ਼ੂ ਬਾਰੇ ਕੁਝ ਵੀ ਸਾਫ਼ ਨਹੀਂ ਕਿਹਾ ਜਾ ਸਕਦਾ ਤੇ ਜੀਵਨ ਗੁਪਤਾ ਵੀ ਇਸ ਗੱਲ ਲਈ ਜਿੱਤ ਦੇ ਦਾਅਵੇਦਾਰਾਂ ਚੋਂ ਇੱਕ ਨੇ ਕਿ ਨਰਿੰਦਰ ਮੋਦੀ ਦੇ ਨਾਂ ਤੇ, BjP ਦੇ ਨਾਂ ਤੇ 24 ਚ 45,000 ਵੋਟਾਂ ਮਿਲੀਆਂ ਸੀ। ਇਹ ਟੈਸਟ ਹੈ ਬਹੁਤ ਵੱਡਾ। ਜਾਖੜ ਔਰ ਰਵਨੀਤ ਬਿੱਟੂ ਨੇ ਵੀ ਬਹੁਤ ਮਿਹਨਤ ਕੀਤੀ ਹੈ। ਸੋ ਜਿਹੜੀ ਪਾਰਟੀ 25,000 30,000 ਤੋਂ ਜ਼ਿਆਦਾ ਵੋਟਾਂ ਲੈ ਕੇ ਜਾਏਗੀ, ਉਹ ਜਿੱਤ ਦੀ ਦੌੜ 'ਚ ਸ਼ਾਮਲ ਹੋਏਗੀ। ਹੁਣ akali dal ਦੀ ਗੱਲ ਕਰਦੇ ਹਾਂ। akali dal 22 ਚ akali dal ਇਕੱਲਾ ਲੜਿਆ, 9 ਮਾਸ ਦਾ ਰਿਸ਼ਤਾ ਖਤਮ ਸੀ। BjP ਤਾਂ ਲੈ ਗਈ 28,107, akali dal ਨੂੰ ਮਿਲੀਆਂ 10,072, 8.7% ਵੋਟਾਂ, ਮਤਲਬ akali dal ਨੂੰ 9% ਵੋਟਾਂ ਮਿਲੀਆਂ ਸੀ। ਕੀ sukhbir badal 90,000 ਵੋਟਾਂ ਪਈਆਂ ਨੇ, ਉਹਦਾ 10% ਲੈ ਕੇ ਜਾ ਸਕੇਗਾ? ਜੇ 9% ਵੀ ਲਈਏ ਤੇ ਘੱਟ ਬਣਦੀਆਂ ਨੇ। ਕੀ sukhbir badal, ਵਿਕਾਸ ਪੁਰਸ਼ sukhbir badal, akali dal ਨੂੰ 10,072 ਵੋਟਾਂ ਦਵਾ ਸਕੇਗਾ? ਇਹ ਸੁਖਬੀਰ ਸਿੰਘ ਬਾਦਲ ਦਾ ਅੰਕੜਾ ਹੈ, ਇਹਦੇ ਤੇ ਨਿਰਭਰ ਕਰਦਾ ਕਿ sukhbir badal ਕਿੱਥੇ ਖੜਦਾ ਹੈ। ਹੁਣ ਇਹ ਤਾਂ ਸੀ 22 ਚ, 17 ਚ ਕਿੰਨੀਆਂ ਪਈਆਂ? ਉਦੋਂ akali BjP 9 ਮਾਸ ਦਾ ਰਿਸ਼ਤਾ ਸੀ, ਉਦੋਂ ਮਿਲੀਆਂ ਸੀ ਕੁੱਲ 22,620। ਕਮਲ ਚੇਤਲੀ ਉਦੋਂ BjP ਔਰ akali dal ਦਾ ਸਾਂਝਾ ਉਮੀਦਵਾਰ ਸੀ, ਹੁਣ ਕਮਲ ਚੇਤਲੀ akali dal 'ਚ ਹੈ।
12 ਚ akali dal ਨੂੰ ਕਿੰਨੀਆਂ ਮਿਲੀਆਂ? ਉਦੋਂ ਵੀ akali BjP ਸਾਂਝੇ ਸੀ, 33,000 ਮਿਲੀਆਂ ਸੀ। ਸੋ ਇਸ ਕਰਕੇ ਇਸ ਵਾਰ akali dal 8.7% ਤੋਂ ਅਗਰ ਵੱਧ ਵੋਟਾਂ ਲੈ ਗਿਆ ਤੇ sukhbir badal ਆਪਣਾ ਹੀ ਰਿਕਾਰਡ ਤੋੜ ਦੇਗਾ ਇੱਥੇ ਇਕੱਲੇ ਚੋਣ ਲੜਨ ਦਾ ਪਿਛਲੇ ਕੁਝ ਸਮੇਂ ਦਾ। ਇਹ ਮੈਂ ਸਾਰੀ ਗੱਲ 12 ਤੋਂ ਬਾਅਦ ਦੀ ਕਰ ਰਿਹਾ। ਸੋ sukhbir badal ਲਈ 10-11 ਹਜ਼ਾਰ ਵੋਟਾਂ ਲੈਣੀਆਂ ਜ਼ਰੂਰੀ ਹੈ, ਅਗਰ sukhbir badal ਨੇ, ਵਿਕਾਸ ਪੁਰਸ਼ ਨੇ ਆਪਣੀ ਪੋਲੀਟੀਕਲ ਜ਼ਮੀਨ ਬਚਾਉਣੀ ਹੈ। ਅਗਰ ਜ਼ਮਾਨਤ ਹੀ ਜ਼ਬਤ ਹੋ ਗਈ, ਫਿਰ ਤਾਂ ਕੁਝ ਕਹਿ ਨਹੀਂ ਸਕਦੇ ਕਿ ਪੰਜ ਮੈਂਬਰੀ ਵਾਲੇ ਕਿਸ ਤਰ੍ਹਾਂ ਦੇ ਬਿਆਨ ਦੇਣਗੇ ਜਾਂ akali dal ਦੇ ਵਿੱਚ ਕਿਸ ਤਰ੍ਹਾਂ ਦੀਆਂ ਆਵਾਜ਼ਾਂ ਉੱਠਣਗੀਆਂ। ਪਰ ਜੇ ਕਿਤੇ sukhbir ਦਾ ਕੈਂਡੀਡੇਟ ਪਰਉਪਕਾਰ singh ਘੁੰਮਣ ਵੀ 25 ਤੋਂ 30 ਹਜ਼ਾਰ ਵੋਟਾਂ ਲੈ ਗਿਆ, ਫਿਰ ਕ੍ਰਿਸ਼ਮਾ ਹੋ ਜਾਊਗਾ। ਫਿਰ ਤਾਂ ਮੈਨੂੰ ਲੱਗਦਾ Guinness Book of Record, Limca Book of Records ਵੀ ਅਰਜ਼ੀਆਂ ਦਿੱਤੀਆਂ ਜਾ ਸਕਦੀਆਂ ਨੇ ਕਿ ਤੁਸੀਂ ਨਾਮ ਦਰਜ ਕਰੋ ਜਿੱਤ ਦੇ ਰਿਕਾਰਡ ਤੋਂ। ਉਹ ਮੰਨਣ ਨਾ ਮੰਨਣ ਗੱਲ ਵੱਖਰੀ ਹੈ, ਮਤਲਬ ਫਿਰ ਇੱਕ ਕ੍ਰਿਸ਼ਮੇ ਵਾਲੀ ਗੱਲ ਹੋ ਜਾਊ। ਫਿਰ ਤਾਂ ਬਹੁਤ ਅਵਾਰਡ ਮਿਲਣਗੇ sukhbir badal ਵਿਕਾਸ ਪੁਰਸ਼ ਨੂੰ, ਅਗਰ akali dal ਜਿੱਤ ਗਿਆ। ਸੋ ਆਪਾਂ ਬਿਆਨ ਸੁਣਿਆ ਸੀ ਸੁਰਜੀਤ ਰਖੜਾ ਉਹਨਾਂ ਦਾ ਵੀ 2-3 ਦਿਨ ਪਹਿਲਾਂ, ਉਹ sukhbir ਤੇ ਇਲਜ਼ਾਮ ਲਾ ਰਹੇ ਸੀ ਕਿ ਜ਼ਮਾਨਤਾਂ ਲਗਾਤਾਰ ਪਿਛਲੀਆਂ ਕਈ ਚੋਣਾਂ 'ਚ ਜ਼ਬਤ ਹੋਈਆਂ ਨੇ akali dal ਦੇ ਉਮੀਦਵਾਰ ਦੀਆਂ। ਇਸ ਕਰਕੇ ਮੈਂ ਕਹਿ ਰਿਹਾ ਕਿ sukhbir badal ਲਈ ਜ਼ਮਾਨਤ ਬਚਾਉਣਾ ਚੁਣੌਤੀ ਹੈ akali dal ਦੇ ਉਮੀਦਵਾਰ ਦੀ। ਜਿੱਥੋਂ ਤੱਕ ਗੱਲ ਰਹੀ ਅਵਾਰਡਾਂ ਦੀ, ਹੁਣ ਪਤਾ ਨਹੀਂ ਗਿਨੀਜ਼ ਬੁੱਕ ਆਫ ਰਿਕਾਰਡ ਜਾਂ ਲਿਮਕਾ ਬੁੱਕ ਆਫ ਰਿਕਾਰਡਸ ਇਹਨਾਂ ਕੋਲੇ ਇਸ ਤਰ੍ਹਾਂ ਦੀ ਕੋਈ ਕੈਟਾਗਰੀ ਹੈ ਜਾਂ ਨਹੀਂ ਹੈ। ਸੋ ਇਹ ਗੱਲ ਸੰਕੇਤਕ ਹੈ। ਸੋ ਗੱਲ ਇਹ ਹੈ, ਇੱਕ ਤਰੀਕੇ ਨਾਲ ਮਾਨਤਾ ਮਿਲੂਗੀ ਵਿਕਾਸ ਪੁਰਸ਼ ਦੇ ਤੌਰ ਤੇ sukhbir badal ਨੂੰ ਜੇ ਕਿਤੇ ਉਹ ਜਿਤਾ ਗਿਆ। ਨਹੀਂ ਤਾਂ ਅੱਜ ਸ਼ਾਮ ਨੂੰ ਹੀ ਪੰਜ ਮੈਂਬਰੀ ਕਮੇਟੀ ਵਾਲਿਆਂ ਨੇ ਕੋਈ ਨਾ ਕੋਈ ਸਿਆਸੀ ਧਮਾਕਾ ਕਰਦਾ ਪ੍ਰੈਸ ਨੋਟ ਜਾਰੀ ਜ਼ਰੂਰ ਕਰਨਾ ਹੈ, ਕਿਉਂਕਿ ਸਾਰਿਆਂ ਦੀਆਂ ਨਜ਼ਰਾਂ sukhbir singh badal ਵਿਕਾਸ ਪੁਰਸ਼ ਦੇ ਕੈਂਡੀਡੇਟ ਦੀ ਪਰਫਾਰਮੈਂਸ ਤੇ ਨੇ ਕਿ ਉਹ ਕੈਂਡੀਡੇਟ ਇੱਥੇ ਕੀ ਕਰਦਾ ਹੈ। ਔਰ ਜਿਵੇਂ ਤੁਸੀਂ ਸਵਾਲ ਕਾਫੀ ਵੱਡਾ ਕੀਤਾ ਸੀ ਕਿ ਅੱਜ ਦਾ ਨਤੀਜਾ punjab ਦੀ ਸਿਆਸਤ ਤੇ ਕੀ ਅਸਰ ਪਾਏਗਾ। ਦੇਖੋ, ਅੱਜ ਦੇ ਨਤੀਜੇ ਨੇ punjab ਦੀ ਸਿਆਸਤ ਨੂੰ ਨਵੀਂ ਦਿਸ਼ਾ ਦੇਣੀ ਹੈ। ਇਹ ਤਾਂ ਮੈਂ ਪਹਿਲਾਂ ਹੀ ਕਹਿ ਚੁੱਕਿਆ ਕਿ ਇਹ 27 ਦਾ ਸੈਮੀਫਾਈਨਲ ਨਹੀਂ ਹੈ, ਕਿਉਂਕਿ 27 ਦਾ ਸੈਮੀਫਾਈਨਲ ਪੰਜ ਮੈਂਬਰੀ ਕਮੇਟੀ ਦੇ ਵਿੱਚੋਂ ਨਿਕਲਣ ਵਾਲੀ ਊਰਜਾ, ਸੰਗਠਨ, ਪੋਲੀਟੀਕਲ ਤਾਕਤ ਤੋਂ ਬਿਨਾਂ ਸੰਭਵ ਨਹੀਂ ਹੈ। 27 ਦੇ ਨਤੀਜੇ 'ਚ ਪੰਜ ਮੈਂਬਰੀ ਕਮੇਟੀ ਇੱਕ ਵੱਡੀ ਲਹਿਰ ਦੀ ਤਰ੍ਹਾਂ ਉੱਭਰਨੀ ਉੱਭਰਨੀ ਹੈ, ਜਿਵੇਂ 2014 ਦੇ ਵਿੱਚ ਆਮ ਆਦਮੀ ਪਾਰਟੀ ਦੀ ਲਹਿਰ ਬਣੀ। ਔਰ ਮੈਨੂੰ ਅੱਜ ਵੀ ਯਾਦ ਹੈ, ਉਹਨਾਂ ਦਿਨਾਂ ਦੇ ਵਿੱਚ ਮੈਂ ਕਈ ਖੇਤਰੀ ਤੇ ਕੌਮੀ ਟੈਲੀਵਿਜ਼ਨ ਚੈਨਲਾਂ ਦਾ ਹਿੱਸਾ ਸੀ, ਜਦੋਂ ਮੈਂ ਗਰਾਊਂਡ ਤੇ ਵੀ ਔਰ ਸਟੂਡੀਓ ਦੇ ਵਿੱਚ ਵੀ ਰਿਪੋਰਟਿੰਗ ਕਰਦਾ ਸੀ। ਆਮ ਆਦਮੀ ਪਾਰਟੀ punjab ਦੇ ਵਿੱਚ ਕੁਝ ਸਾਲਾਂ 'ਚ ਤਕੜੀ ਹੋ ਕੇ ਸੱਤਾ 'ਚ ਆ ਸਕਦੀ ਹੈ, ਅਕਸਰ ਮੇਰੇ ਵਿਸ਼ਲੇਸ਼ਣਾਂ 'ਚ ਇਹ ਗੱਲ ਹੁੰਦੀ ਸੀ। ਸੋ 2012-13 ਦੇ ਵਿੱਚ ਜਦੋਂ ਆਮ ਆਦਮੀ ਪਾਰਟੀ ਦੀ ਵੀ ਇੱਕ ਨਵੀਂ ਉਮੀਦ ਵਾਲੀ ਲਹਿਰ ਚੱਲੀ ਸੀ ਤੇ ਉਸ ਵੇਲੇ ਮੈਂ ਵੀ ਆਮ ਆਦਮੀ ਪਾਰਟੀ ਦੀ ਉਸ ਲਹਿਰ ਦਾ ਸਮਰਥਨ ਕੀਤਾ ਸੀ, ਕਿਉਂਕਿ ਜ਼ਰੂਰਤ ਸੀ ਕਿ ਘੱਟੋ ਘੱਟ akali dal ਔਰ ਕਾਂਗਰਸ ਉਸ ਵੇਲੇ ਜਿਸ ਤਰ੍ਹਾਂ ਦੀ ਸਿਆਸਤ punjab 'ਚ ਕਰ ਰਹੇ ਸੀ, ਉਹਦੇ ਤੋਂ ਪੰਜਾਬੀਆਂ ਨੂੰ ਮੁਕਤੀ ਮਿਲੇ।
ਔਰ Akali BjP ਨੇ ਵੀ ਉਸ ਵੇਲੇ punjab ਦੇ ਲਈ ਕੋਈ ਬਹੁਤੀ ਉਸਾਰੂ ਭੂਮਿਕਾ ਅਦਾ ਨਹੀਂ ਕੀਤੀ ਸੀ। ਔਰ ਮੈਨੂੰ ਯਾਦ ਹੈ 2014 ਚ 4 ਸੀਟਾਂ ਲੋਕ ਸਭਾ ਦੀਆਂ ਆਪ ਜਿੱਤੀ। ਫਿਰ ਮਾਘੀ ਦੀ ਕਾਨਫਰੰਸ ਤੇ ਲੱਖ ਤੋਂ 1.5 ਲੱਖ ਤੋਂ ਵੱਧ ਦਾ ਇਕੱਠ ਹੋਇਆ, ਜਿਸ ਤੋਂ ਬਾਅਦ ਆਮ ਆਦਮੀ ਪਾਰਟੀ 'ਚ ਗੱਲ ਲੱਗਣ ਲੱਗ ਗਈ ਕਿ 17 'ਚ ਸਰਕਾਰ ਬਣੂ। 100 ਸੀਟਾਂ ਦੇ ਪੋਸਟਰ ਵੀ ਲੱਗ ਗਏ, ਪਰ ਆਮ ਆਦਮੀ ਪਾਰਟੀ ਗਲਤ ਰਣਨੀਤੀ ਦਾ ਸ਼ਿਕਾਰ ਹੋਈ ਤੇ ਹਾਰੀ। ਹਾਲਾਂਕਿ ਫਿਰ 22 'ਚ ਉਹਨਾਂ ਨੇ ਸਰਕਾਰ ਬਣਾਈ, ਜਦੋਂ ਓਪੋਜੀਸ਼ਨ ਦਾ ਲੀਡਰ ਉਹਨਾਂ ਨੇ 17 'ਚ ਬਣਾਇਆ ਸੀ। ਠੀਕ ਉਸੇ ਤਰ੍ਹਾਂ ਜੋ ਕੁਝ 2012, 13, 14 ਤੋਂ ਪਹਿਲਾਂ ਵਾਪਰਿਆ, ਇਹ ਸਥਿਤੀਆਂ ਉਸੇ ਤਰ੍ਹਾਂ ਦੀਆਂ 2 ਦਸੰਬਰ ਤੋਂ ਬਾਅਦ punjab 'ਚ ਬਣੀਆਂ ਨੇ, ਜਦੋਂ punjab ਦੇ ਵਿੱਚ ਇੱਕ ਅਜਿਹੀ ਲਹਿਰ ਚੱਲ ਰਹੀ ਹੈ ਜਿਹੜੀ 27 ਤੋਂ ਪਹਿਲਾਂ punjab ਦੇ ਧਰਾਤਲ ਨੂੰ ਨਵੀਂ ਦਿਸ਼ਾ ਦੇ ਰਹੀ ਹੈ। ਬਹੁਤ ਵੱਡੀ ਗਿਣਤੀ ਦੇ ਵਿੱਚ ਆਮ ਲੋਕ ਇਸ ਭਰਤੀ ਮੁਹਿੰਮ ਦਾ ਹਿੱਸਾ ਬਣ ਰਹੇ ਨੇ, ਸ਼੍ਰੀ ਅਕਾਲ ਤਖਤ ਸਾਹਿਬ ਨੂੰ ਸਮਰਪਿਤ ਨੇ, punjab ਦੇ ਮੁੱਦਿਆਂ ਨੂੰ ਔਰ punjab ਦੀ ਖੇਤਰੀ ਪਾਰਟੀ ਦੇ ਸਮਰਥਨ ਔਰ ਹੱਕ 'ਚ ਲੋਕ ਖੜੇ ਨੇ। ਇਸ ਕਰਕੇ ਇਸ ਗੱਲ ਨੂੰ ਅੱਖੋਂ ਪਰੋਖੇ ਨਹੀਂ ਕੀਤਾ ਜਾ ਸਕਦਾ ਕਿ 27 ਦਾ ਫੈਸਲਾ ਪੰਜ ਮੈਂਬਰੀ ਕਮੇਟੀ ਦੇ ਵਿੱਚੋਂ ਨਿਕਲਣ ਵਾਲੀ ਲੀਡਰਸ਼ਿਪ ਨੇ ਕਰਨਾ ਹੈ। ਪਰ ਉਹਦੇ ਨਾਲ ਨਾਲ ਕਾਂਗਰਸ 'ਚ ਅਗਰ ਆਸ਼ੂ ਜਿੱਤ ਗਿਆ ਤੇ ਆਸ਼ੂ ਚਰਨਜੀਤ ਚੰਨੀ ਦਾ ਵੀ ਅੱਜ ਟੈਸਟ ਹੈ। ਅਗਰ ਆਸ਼ੂ ਜਿੱਤਿਆ ਤੇ ਚਰਨਜੀਤ ਚੰਨੀ ਦੀ ਜਿੱਤ ਮੰਨੀ ਜਾਊ, ਰਾਣਾ ਗੁਰਜੀਤ ਦੀ ਜਿੱਤ ਵੀ ਮੰਨੀ ਜਾਊ, ਗੁਰਜੀਤ ਔਜਲਾ ਦੀ ਜਿੱਤ ਵੀ ਮੰਨੀ ਜਾਊ ਔਰ ਇਸ ਜਿੱਤ ਨੂੰ ਇਸ ਰੂਪ 'ਚ ਦੇਖਿਆ ਜਾਏਗਾ ਕਿ ਆਸ਼ੂ ਵਾਲੇ ਪਾਸੇ ਸਮਰੱਥਾ ਹੈ 27 'ਚ ਅੱਗੇ ਵਧਣ ਦੀ, ਅਗਰ ਜਿੱਤ ਗਏ। ਅਗਰ ਨਾ ਜਿੱਤੇ ਤੇ ਫਿਰ ਪ੍ਰਤਾਪ ਬਾਜਵਾ ਜਿਹੜੇ ਐਲਓਪੀ ਨੇ ਔਰ ਰਾਜਾ ਵੜਿੰਗ ਜਿਹੜੇ ਪ੍ਰਧਾਨ ਨੇ ਔਰ ਭੁਪੇਸ਼ ਬਘੇਲ, ਰਾਜਾ ਵੜਿੰਗ, ਪ੍ਰਤਾਪ ਸਿੰਘ ਬਾਜਵਾ, ਸੁਖਜਿੰਦਰ ਰੰਧਾਵਾ, ਫਿਰ ਉਸ ਗਰੁੱਪ ਨੇ 2027 ਤੋਂ ਪਹਿਲਾਂ ਆਪਣੇ ਤਰੀਕੇ ਨਾਲ ਚੋਣਾਂ ਦੀ ਰੂਪਰੇਖਾ ਬਣਾਉਣੀ ਹੈ। ਫਿਰ ਚਰਨਜੀਤ ਚੰਨੀ ਜਾਂ ਆਸ਼ੂ ਗਰੁੱਪ, ਪ੍ਰਗਟ ਸਿੰਘ ਜਾਂ ਇਹਨਾਂ ਸਾਰਿਆਂ ਦੇ ਲਈ ਨਵੇਂ ਸਿਰੇ ਤੋਂ ਮਿਹਨਤ ਕਰਨੀ ਪਏਗੀ, ਅਗਰ ਇਹ ਫੇਰ ਮੁੱਖ ਮੰਤਰੀ ਦੇ ਦਾਅਵੇਦਾਰ ਦੇ ਤੌਰ ਤੇ ਅੱਗੇ ਵਧਣਾ ਚਾਹੁੰਦੇ ਨੇ। ਮੇਰਾ ਇਹ ਸਾਫ਼ ਤੌਰ ਤੇ ਮੰਨਣਾ ਹੈ ਕਿ ਰਾਜਾ ਵੜਿੰਗ, ਸੁਖਜਿੰਦਰ ਰੰਧਾਵਾ, ਪ੍ਰਤਾਪ ਸਿੰਘ ਬਾਜਵਾ, ਕਿਉਂਕਿ ਇਹ ਇਸ ਵਕਤ ਉਹਨਾਂ ਅਹੁਦਿਆਂ ਤੇ ਨੇ ਜਿੱਥੇ ਬਹਿ ਕੇ ਹਾਰਨ ਦੀ ਸੂਰਤ ਦੇ ਵਿੱਚ ਭਾਰਤ ਭੂਸ਼ਣ ਆਸ਼ੂ ਤੋਂ ਜ਼ਿਆਦਾ ਤਕੜੇ ਸਾਬਤ ਹੋ ਸਕਦੇ ਨੇ। ਭਾਵੇਂ ਵਰਕਿੰਗ ਪ੍ਰਧਾਨ ਹੈ ਭਾਰਤ ਭੂਸ਼ਣ ਆਸ਼ੂ, ਪਰ ਦੋਵੇਂ ਧਿਰਾਂ ਦੇ ਵਿੱਚ ਸਖਤ ਫਾਸਲੇ ਨਜ਼ਰ ਆ ਰਹੇ ਨੇ, ਜਿਨ੍ਹਾਂ ਦਾ ਨੁਕਸਾਨ ਕਾਂਗਰਸ ਨੂੰ ਹੋਣਾ ਤੈਅ ਹੈ। ਨਵਜੋਤ ਸਿੱਧੂ ਦੀ ਗੱਲ ਕਈ ਵਾਰ ਕੀਤੀ ਹੈ। ਨਵਜੋਤ ਸਿੰਘ ਸਿੱਧੂ ਨੂੰ ਉਸੇ ਸੂਰਤ 'ਚ ਅਸੀਂ ਸਿਆਸਤ 'ਚ ਦੇਖਾਂਗੇ ਅਗਰ ਪ੍ਰਿਯੰਕਾ ਗਾਂਧੀ ਜਾਂ ਰਾਹੁਲ ਗਾਂਧੀ ਉਹਨਾਂ ਨੂੰ ਬਤੌਰ ਸੀਐਮ ਲਾਂਚ ਕਰਦੇ ਨੇ, ਕਿਉਂਕਿ ਉਸ ਤੋਂ ਘੱਟ ਮੈਨੂੰ ਲੱਗਦਾ ਨਵਜੋਤ ਸਿੱਧੂ ਨੇ ਆਉਣਾ ਨਹੀਂ, ਕਿਉਂਕਿ ਮੰਤਰੀ ਬਣ ਕੇ ਨਵਜੋਤ ਸਿੰਘ ਸਿੱਧੂ ਪਹਿਲਾਂ ਹੀ ਕਹਿ ਚੁੱਕੇ ਨੇ ਕਿ punjab ਦੇ ਕਿਸੇ ਮੰਤਰੀ ਕੋਲੇ ਓਡੀ ਸਮਰੱਥਾ ਨਹੀਂ ਕਿ ਉਹ ਕੁਝ ਆਪਣੇ ਦਮ ਤੇ ਕਰ ਸਕੇ, ਕਿਉਂਕਿ punjab 'ਚ ਮੁੱਖ ਮੰਤਰੀ ਦੀ ਮਰਜ਼ੀ ਬਿਨਾਂ ਮੰਤਰੀ ਕੰਮ ਨਹੀਂ ਕਰ ਸਕਦੇ।
ਇਹ ਅਸੀਂ ਵੇਖ ਵੀ ਰਹੇ ਹਾਂ ਕਿ ਕੇਂਦਰ 'ਚ ਪ੍ਰਧਾਨ ਮੰਤਰੀ ਦੀ ਮਰਜ਼ੀ ਬਿਨਾਂ ਮੰਤਰੀ ਪ੍ਰਭਾਵੀ ਰੂਪ 'ਚ ਕੰਮ ਕਰਦੇ ਨਹੀਂ ਦਿਖਦੇ ਆਮ ਤੌਰ ਤੇ, ਔਰ ਸੂਬਿਆਂ 'ਚ ਮੁੱਖ ਮੰਤਰੀ ਦੀ ਮਰਜ਼ੀ ਬਿਨਾਂ। ਇਸ ਕਰਕੇ ਨਵਜੋਤ ਸਿੱਧੂ ਦੀ ਗੱਲ ਤਾਂ ਪ੍ਰਿਯੰਕਾ ਗਾਂਧੀ ਔਰ ਰਾਹੁਲ ਗਾਂਧੀ ਦੇ ਉੱਤੇ ਨਿਰਭਰ ਹੈ ਕਿ ਉਹ ਕਿਵੇਂ ਕਾਂਗਰਸ ਨੂੰ ਦੇਖਦੇ ਨੇ। ਪਰ ਜ਼ਮੀਨ ਦੀ ਕਾਂਗਰਸ ਦੀ ਲੀਡਰਸ਼ਿਪ ਅਗਰ ਗੁੱਟਾਂ 'ਚ ਹੈ, ਵੰਡੀ ਜਾ ਚੁੱਕੀ ਹੈ, ਤੇ ਅੱਜ ਦੇ ਨਤੀਜੇ ਨੇ ਉਹਨੂੰ ਦਿਸ਼ਾ ਦੇਣੀ ਹੈ ਕਿ ਕਿਹੜਾ ਗੁੱਟ punjab ਦੀ ਸਿਆਸਤ 'ਚ ਕਾਂਗਰਸ 'ਚ ਹਾਵੀ ਰਹੇਗਾ। ਰਾਜਾ ਵੜਿੰਗ ਬਾਜਵਾ ਗਰੁੱਪ ਹਾਵੀ ਰਹੇਗਾ ਜਾਂ ਚੰਨੀ ਗਰੁੱਪ ਹਾਵੀ ਰਹੇਗਾ? ਹਾਲਾਂਕਿ ਰਾਜਾ ਵੜਿੰਗ ਕਹਿੰਦੇ ਨੇ ਆਲ is well, ਕੋਈ ਗਰੁੱਪ ਕੋਈ ਗੁੱਟਬਾਜ਼ੀ ਨਹੀਂ। ਭਾਰਤ ਭੂਸ਼ਣ ਆਸ਼ੂ ਵੀ ਨਹੀਂ ਮੰਨਦਾ, ਰਾਣਾ ਗੁਰਜੀਤ ਵੀ ਨਹੀਂ ਮੰਨਦਾ, ਕਾਂਗਰਸ 'ਚ ਕੋਈ ਨਹੀਂ ਮੰਨਦਾ ਕਿ ਗੁੱਟਬਾਜ਼ੀ ਹੈ। ਪਤਾ ਨਹੀਂ ਕਿਉਂ ਪੱਤਰਕਾਰਾਂ ਨੂੰ ਹੀ ਦਿਖਦੀ ਹੈ। ਸੋ ਅਗਰ BjP ਜਿੱਤਦੀ ਹੈ ਤਾਂ 27 ਤੋਂ ਪਹਿਲਾਂ ਸ਼ਹਿਰਾਂ 'ਚ BjP ਨੇ ਜੋ ਕੁਝ 24 'ਚ ਕੀਤਾ ਸੀ, ਇਹ ਇੱਕ ਤਰੀਕੇ ਨਾਲ ਇਹ ਨਵੇਂ ਸਿਰੇ ਤੋਂ ਉਹ ਵਾਪਰਿਆ ਲੁਧਿਆਣੇ 'ਚ ਨਜ਼ਰ ਆਏਗਾ। ਜੀਵਨ ਗੁਪਤਾ ਦਾ ਜਿੱਤਣਾ BjP ਦੇ ਲਈ ਇੱਕ ਨਵੇਂ ਸੰਚਾਰ ਵਾਲੀ ਗੱਲ ਹੈ, ਕਿਉਂਕਿ ਉਹਨਾਂ ਦੇ ਸਿਰਫ 2 ਐਮਐਲਏ ਨੇ, ਫਿਰ ਉਹ akali dal ਦੇ ਬਰਾਬਰ punjab 'ਚ ਆ ਜਾਣਗੇ 3 ਐਮਐਲਏਆਂ ਦੇ ਨਾਲ। ਅਗਰ BjP ਜਿੱਤਦੀ ਹੈ, ਸਿੱਧੇ ਤੌਰ ਤੇ ਆਸ਼ੂ ਲਈ ਝਟਕਾ ਹੈ, ਆਮ ਆਦਮੀ ਪਾਰਟੀ ਲਈ ਬਹੁਤ ਵੱਡਾ ਝਟਕਾ ਹੈ ਔਰ akali dal ਲਈ ਵੀ ਬਹੁਤ ਵੱਡਾ ਝਟਕਾ ਹੈ, ਕਿਉਂਕਿ ਜਿੱਤਣ ਦੀ ਸੂਰਤ 'ਚ ਫਿਰ BjP ਬਾਕੀ ਸ਼ਹਿਰੀ ਸੀਟਾਂ ਤੇ ਵੀ ਜ਼ਿਆਦਾ ਮਿਹਨਤ ਕਰੇਗੀ, ਜੋ ਸੰਕੇਤ ਬਣੇ ਨੇ। ਔਰ ਅਗਰ ਆਮ ਆਦਮੀ ਪਾਰਟੀ ਜਿੱਤਦੀ ਹੈ ਤੇ ਸੱਤਾ 'ਚ ਆਮ ਆਦਮੀ ਪਾਰਟੀ ਦੀ ਸ਼ੈਲੀ ਕੰਮ ਕਰਨ ਦੀ ਸਾਨੂੰ ਪਤਾ ਹੈ ਕਿ ਦਿੱਲੀ ਦੀ ਲੀਡਰਸ਼ਿਪ ਬਰਾਬਰ ਦਾ punjab ਦੇ ਵਿੱਚ ਭੂਮਿਕਾ ਅਦਾ ਕਰਨ ਲੱਗੀ, ਸੰਗਠਨ 'ਚ ਵੀ ਔਰ ਸਰਕਾਰ ਦੀ ਫੰਕਸ਼ਨਿੰਗ 'ਚ ਵੀ ਵੱਡੀ ਲੀਡਰਸ਼ਿਪ ਉਹਨਾਂ ਦੀ, ਦਿੱਲੀ ਦੀ ਲੀਡਰਸ਼ਿਪ। ਔਰ ਅਗਰ ਹਾਰ ਜਾਂਦੀ ਹੈ ਆਮ ਆਦਮੀ ਪਾਰਟੀ, ਫਿਰ ਇਹ ਮੰਨਿਆ ਜਾਏਗਾ ਕਿ ਆਮ ਆਦਮੀ ਪਾਰਟੀ ਨੂੰ ਪੰਜਾਬੀਆਂ ਦੀਆਂ ਸੋਚ ਤੇ ਉਮੀਦਾਂ ਮੁਤਾਬਕ ਆਪਣੇ ਆਪ ਨੂੰ ਬਦਲਣਾ ਪਏਗਾ। ਆਮ ਆਦਮੀ ਪਾਰਟੀ ਨੂੰ ਉਸੇ ਤਰ੍ਹਾਂ ਦੀ ਸਿਆਸਤ ਕਰਨੀ ਪਏਗੀ ਜੋ ਉਹ 17 ਅਤੇ 22 ਤੋਂ ਪਹਿਲਾਂ ਕਰਦੇ ਰਹੇ ਨੇ। ਸੋ ਇੱਕ ਤਰ੍ਹਾਂ ਨਾਲ 22 ਤੋਂ ਬਾਅਦ ਦੀ ਸਿਆਸਤ ਆਮ ਆਦਮੀ ਪਾਰਟੀ ਦੀ punjab ਦੇ ਲੋਕ ਨਾ ਮਨਜ਼ੂਰ ਕਰ ਦੇਣਗੇ ਅਗਰ ਆਮ ਆਦਮੀ ਪਾਰਟੀ ਹਾਰੀ। ਔਰ ਫਿਰ ਅਰਵਿੰਦ ਕੇਜਰੀਵਾਲ ਨੂੰ ਰਾਜ ਸਭਾ 'ਚ ਭੇਜਣ ਲਈ ਕਿਹੜਾ ਦਲੇਰ ਰਾਜ ਸਭਾ ਦਾ ਮੈਂਬਰ ਅਸਤੀਫਾ ਦਿੰਦਾ ਹੈ, ਕਿਹੜਾ ਵਫਾਦਾਰੀ ਨਿਭਾਉਂਦਾ ਹੈ ਆਮ ਆਦਮੀ ਪਾਰਟੀ ਨਾਲ ਅਸਤੀਫਾ ਦੇ ਕੇ, ਤਾਂ ਕਿ ਅਰਵਿੰਦ ਕੇਜਰੀਵਾਲ ਨੂੰ ਰਾਜ ਸਭਾ 'ਚ ਭੇਜਿਆ ਜਾ ਸਕੇ। ਉਂਝ ਅਗਰ ਅਰਵਿੰਦ ਕੇਜਰੀਵਾਲ ਹੀ ਕਹਿ ਦੇਣ ਕਿ ਮੈਂ ਰਾਜ ਸਭਾ 'ਚ ਨਹੀਂ ਜਾਣਾ, ਮੈਂ ਪਾਰਟੀ ਦੇ ਸੁਪਰੀਮੋ ਕੋਆਰਡੀਨੇਟਰ ਦੇ ਤੌਰ ਤੇ ਠੀਕ ਹਾਂ, ਫਿਰ ਧਰਮ ਸੰਕਟ ਤੋਂ ਆਮ ਆਦਮੀ ਪਾਰਟੀ ਬਚੇਗੀ। ਔਰ akali dal ਦੀ ਗੱਲ ਆਪਾਂ ਕਈ ਵਾਰ ਕੀਤੀ ਹੈ, ਅਗਰ sukhbir ਦੀ ਜ਼ਮਾਨਤ ਜ਼ਬਤ ਹੁੰਦੀ ਹੈ ਕੈਂਡੀਡੇਟ ਦੀ, ਤਾਂ sukhbir singh badal ਦੇ ਧੜੇ 'ਚ akali dal sukhbir singh badal, shiromani akali dal sukhbir singh badal 'ਚ ਕਈ ਤਰ੍ਹਾਂ ਦੇ ਸਵਾਲ ਖੜ੍ਹੇ ਹੋ ਜਾਣਗੇ। ਜਿਹੜੇ ਲੋਕ ਹੁਣ ਇਹ ਕਹਿੰਦੇ ਨੇ ਕਿ ਸੁਖਬੀਰ ਬਿਨਾਂ ਕੌਣ ਪ੍ਰਧਾਨ ਬਣੂਗਾ, ਲੀਡਰਸ਼ਿਪ ਹੀ ਹੈ ਨਹੀਂ, ਫਿਰ ਹੌਲੀ ਹੌਲੀ ਉਹਨਾਂ ਦੀ ਗਿਣਤੀ ਘਟੇਗੀ ਤੇ ਕਈ ਲੋਕ ਪੰਜ ਮੈਂਬਰੀ ਕਮੇਟੀ ਵੱਲ ਵੀ ਜਾਣਗੇ ਤੇ ਦੂਜੀਆਂ ਪਾਰਟੀਆਂ 'ਚ ਵੀ ਜਾਣਗੇ। ਜਿਵੇਂ ਆਪ ਦੀ ਲਹਿਰ ਵੇਲੇ ਦੂਜੀਆਂ ਪਾਰਟੀਆਂ ਦੇ ਲੀਡਰ ਮੁੜ-ਮੁੜ ਆਪ 'ਚ ਗਏ ਸੀ, ਹੁਣ 27 ਤੋਂ ਪਹਿਲਾਂ ਦੂਸਰੀਆਂ ਪਾਰਟੀਆਂ ਦੇ ਲੀਡਰ ਪੰਜ ਮੈਂਬਰੀ ਕਮੇਟੀ ਦੀ ਲੀਡਰਸ਼ਿਪ ਵਾਲੇ ਪਾਸੇ ਜਾ ਸਕਦੇ ਨੇ। ਪੰਜ ਮੈਂਬਰੀ ਦੀ ਲੀਡਰਸ਼ਿਪ ਦਾ ਮਤਲਬ ਕਿ ਪੰਜ ਮੈਂਬਰੀ ਕਮੇਟੀ ਚੋਂ ਜਿਹੜਾ ਸੰਗਠਨ ਨਿਕਲੇਗਾ ਉਸ ਪਾਸੇ। ਇਹ ਫਰਕ ਰਹੇਗਾ ਪੰਜਾਬ ਦੀ ਸਿਆਸਤ 'ਚ, ਪ੍ਰਭਾਵ ਇਹ ਰਹੇਗਾ।
ਡੱਲਾ ਜੀ, ਗੱਲ ਪੰਜਾਬ ਦੇ ਪਾਣੀਆਂ ਦੀ ਕਰ ਲਈਏ ਤਾਂ ਪਾਣੀਆਂ ਦੇ ਮਾਮਲੇ ਤੇ ਪੰਜਾਬ ਦੇ ਡੈਮਾਂ ਦੀ ਜਿਹੜੀ ਸਥਿਤੀ ਹੈ, ਫਿਲਹਾਲ ਹੁਣ ਚਿੰਤਾਜਨਕ ਜ਼ਰੂਰ ਬਣੀ ਹੋਈ ਹੈ। ਡੈਮਾਂ ਵਿੱਚ ਪਾਣੀ ਦਾ ਪੱਧਰ ਜਿਹੜਾ ਉਹ ਘਟ ਗਿਆ ਹੈ ਤੇ ਅੱਜ ਦੇ ਹੁਣ ਦੀ ਸਥਿਤੀ ਵਿੱਚ ਅਗਰ ਅਸੀਂ ਪਾਣੀਆਂ ਦੀ ਸਥਿਤੀਆਂ ਨੂੰ ਲੈ ਕੇ ਪੰਜਾਬ ਨੂੰ ਦੇਖੀਏ ਤਾਂ ਤੁਸੀਂ ਪੰਜਾਬ ਨੂੰ ਕਿੱਥੇ ਦੇਖਦੇ ਹੋ, ਕੀ ਸਥਿਤੀ ਲੱਗ ਰਹੀ ਹੈ ਪਾਣੀਆਂ ਨੂੰ ਲੈ ਕੇ ਪੰਜਾਬ ਦੀ?
ਦੇਖੋ, ਪਾਣੀਆਂ ਦੇ ਮਾਮਲੇ ਦੇ ਵਿੱਚ ਕੋਈ ਬਹੁਤੀ ਚੰਗੀ ਖਬਰ ਨਹੀਂ ਹੈ। ਪੰਜਾਬ ਦੇ ਜਿਹੜੇ ਸਾਡੇ ਵੱਡੇ ਡੈਮ ਨੇ, ਭਾਖੜਾ ਡੈਮ, ਭਾਖੜਾ ਡੈਮ ਦੇ ਵਿੱਚ ਪਾਣੀ ਦਾ ਪੱਧਰ 25 ਫੁੱਟ ਘੱਟ ਸੀ 21-22 ਜੂਨ ਨੂੰ, 25 ਫੁੱਟ ਸਧਾਰਨ ਨਾਲੋਂ ਘੱਟ ਸੀ। ਭਾਖੜਾ ਡੈਮ ਦਾ ਪੱਧਰ ਸੀ 1560 ਫੁੱਟ ਦੇ ਕਰੀਬ, 1560 ਫੁੱਟ ਦੇ ਕਰੀਬ, ਜਿਹੜਾ ਕਿ 1585, 86, 84 ਦੇ ਕਰੀਬ ਹੋਣਾ ਚਾਹੀਦਾ ਸੀ। ਸੋ 24-25 ਫੁੱਟ ਘੱਟ ਹੈ ਭਾਖੜਾ ਡੈਮ ਦੇ ਵਿੱਚ ਪਾਣੀ ਦਾ ਪੱਧਰ। ਇਸੇ ਤਰ੍ਹਾਂ ਪੌਂਗ ਡੈਮ, ਪੌਂਗ ਡੈਮ 'ਚ ਜਿਹੜਾ ਪਾਣੀ ਦਾ ਪੱਧਰ ਸੀ ਉਹ ਸੀ 1309 ਫੁੱਟ 21-22 ਜੂਨ ਨੂੰ, ਇੱਕ ਅੱਧਾ ਦਿਨ ਪਹਿਲਾਂ, ਜਿਹੜਾ ਕਿ 21 ਫੁੱਟ ਘੱਟ ਹੈ ਆਪਣੇ ਇਹਨਾਂ ਦਿਨਾਂ ਦੇ ਵਿੱਚ ਜਿੰਨਾ ਉਹ ਹੁੰਦਾ ਹੈ। ਇਹਦਾ ਮਤਲਬ ਹੈ ਕਿ ਪੰਜਾਬ ਨੂੰ ਬਹੁਤ ਚੰਗੀ ਮਾਨਸੂਨ ਦੀ ਲੋੜ ਹੈ ਔਰ ਪਹਾੜਾਂ 'ਚ ਵੀ ਜਿਹੜਾ ਕੈਚਮੈਂਟ ਏਰੀਆ, ਜਦੋਂ ਪਹਾੜਾਂ 'ਚ ਮੀਂਹ ਪੈਂਦਾ ਹੈ, ਜੰਮੂ ਕਸ਼ਮੀਰ 'ਚ ਮੀਂਹ ਪੈਂਦਾ ਹੈ, himachal 'ਚ ਮੀਂਹ ਪੈਂਦਾ ਹੈ, ਤੇ ਸਾਰਾ ਪਾਣੀ ਹੌਲੀ ਹੌਲੀ ਕਰਕੇ ਭਾਖੜਾ ਡੈਮ, ਪੌਂਗ ਡੈਮ ਇਹਨਾਂ ਦੇ ਵਿੱਚ ਸਟੋਰ ਹੁੰਦਾ ਹੈ ਔਰ ਭਾਖੜਾ ਡੈਮ ਤੋਂ ਜਿਹੜਾ ਰੂਟੀਨ 'ਚ ਪਾਣੀ ਛੱਡਿਆ ਜਾਂਦਾ ਹੈ ਉਹ ਪੰਜਾਬ 'ਚ ਆਉਂਦਾ ਹੈ ਔਰ ਅਗਰ ਬਰਸਾਤ ਜ਼ਿਆਦਾ ਹੋਵੇ ਤੇ ਪੰਜਾਬ 'ਚ ਪਾਣੀ ਜ਼ਿਆਦਾ ਆਉਂਦਾ ਹੈ। ਇਸ ਵਾਰ ਇੱਕ ਗੱਲ ਜ਼ਰੂਰ ਹੈ, ਇਸ ਵਾਰ ਪੰਜਾਬ 'ਚ ਹੜ੍ਹਾਂ ਦਾ ਖਤਰਾ ਆਮ ਨਾਲੋਂ ਥੋੜ੍ਹਾ ਘੱਟ ਹੈ, ਕਿਉਂਕਿ ਪਹਿਲਾਂ ਭਾਖੜਾ ਡੈਮ 25 ਫੁੱਟ ਦਾ ਪੱਧਰ ਕਵਰ ਕਰੇਗਾ, ਪੌਂਗ ਡੈਮ 21 ਫੁੱਟ ਦਾ ਪੱਧਰ ਉਚਾਈ ਵਾਲਾ ਕਵਰ ਕਰੇਗਾ ਔਰ ਅਜਿਹੇ ਹਾਲਾਤਾਂ 'ਚ ਜਿਹੜੀ ਪੰਜਾਬ 'ਚ ਬਰਸਾਤ ਹੋਏਗੀ, ਕਿਉਂਕਿ ਇਸ ਵਕਤ ਅਗਰ ਮੀਂਹ ਪੈਂਦਾ ਤੇ ਪੰਜਾਬ ਦੇ ਵਿੱਚ ਵੀ ਜ਼ਮੀਨ ਰੀਚਾਰਜ ਹੋਣੀ ਹੈ, ਸੋ ਹੜ੍ਹਾਂ ਦਾ ਖਤਰਾ ਇਸ ਵਾਰ ਅਸੀਂ ਘੱਟ ਮੰਨ ਸਕਦੇ ਹਾਂ, ਪਰ ਸਰਕਾਰ ਤਿਆਰੀ ਜਾਰੀ ਰੱਖੇ। ਦਰਿਆਵਾਂ ਦੇ ਕੰਢਿਆਂ ਤੇ, ਬੁੱਢੇ ਦਰਿਆਵਾਂ ਦੇ ਕੰਢਿਆਂ ਤੇ ਸਾਫ਼ ਸਫਾਈ ਜ਼ਰੂਰ ਸਰਕਾਰ ਰੱਖੇ। ਸੋ ਕਈ ਵਾਰੀ ਪਤਾ ਨਹੀਂ ਜੇ ਪਹਾੜਾਂ 'ਚ ਜ਼ਿਆਦਾ ਮੀਂਹ ਪੈ ਗਿਆ, ਜੇ ਬਹੁਤ ਜ਼ਿਆਦਾ ਮੀਂਹ ਪੈ ਜਾਂਦਾ ਹੈ himachal 'ਚ, ਜੰਮੂ ਕਸ਼ਮੀਰ 'ਚ, ਤੇ ਫਿਰ ਪਾਣੀ ਦਾ ਪੱਧਰ ਵੱਧ ਸਕਦਾ ਹੈ ਇਹਨਾਂ ਸਾਡੇ ਡੈਮਾਂ ਦੇ ਵਿੱਚ ਔਰ ਉਸ ਸੂਰਤ 'ਚ ਫਿਰ ਪਾਣੀ ਜ਼ਿਆਦਾ ਛੱਡਿਆ ਜਾਂਦਾ ਜਦੋਂ ਹੜ੍ਹਾਂ ਦਾ ਖਤਰਾ ਬਣਦਾ ਹੈ। ਪਰ ਉਮੀਦ ਇਹ ਕਰਦੇ ਹਾਂ ਕਿ ਮੌਨਸੂਨ ਸਫਲ ਰਵੇ, ਪਾਣੀ ਭਾਵੇਂ ਨੱਕੋ ਨੱਕ ਭਰ ਜੇ ਸਾਰੇ ਪਾਸੇ, ਬਸ ਹੜ੍ਹ ਨਾ ਆਉਣ। ਇੰਨਾ ਕੁ ਪਾਣੀ ਆ ਜੇ ਤੇ ਸਾਡੀ ਜ਼ਮੀਨ ਵੀ ਰੀਚਾਰਜ ਹੋਏਗੀ ਤੇ ਸਾਡੇ ਡੈਮ ਭਰੇ ਰਹਿਣਗੇ।
ਸੋ ਬਹੁਤ ਬਹੁਤ ਧੰਨਵਾਦ ਡੱਲਾ ਜੀ, ਇਹਨਾਂ ਸਾਰੀਆਂ ਖਬਰਾਂ ਦੇ ਉੱਪਰ ਤੁਸੀਂ ਵਿਸਥਾਰ ਦੇ ਨਾਲ ਪੂਰੀ ਜਾਣਕਾਰੀ ਔਰ ਜੋ ਹੁਣ ਸਿਆਸੀ ਮਾਹੌਲ ਨੇ ਉਹਨਾਂ ਦੇ ਉੱਪਰ ਵੀ ਆਪਣਾ ਵਿਸ਼ਲੇਸ਼ਣ ਸਾਂਝਾ ਕੀਤਾ ਹੈ। ਬਹੁਤ ਬਹੁਤ ਧੰਨਵਾਦ ਇਸ ਸਭ ਦੇ ਲਈ ਔਰ ਨਾਲ ਦੀ ਨਾਲ ਦਰਸ਼ਕਾਂ ਦਾ ਵੀ ਧੰਨਵਾਦ ਕਰਦੇ ਹਾਂ ਜਿਹੜੇ ਹਮੇਸ਼ਾ ਹੀ ਸਾਡੇ ਇਸ ਪ੍ਰੋਗਰਾਮ ਦੇ ਨਾਲ ਜੁੜਦੇ ਨੇ, ਆਪਣੇ ਕੀਮਤੀ ਸੁਝਾਅ ਤੇ ਵਿਚਾਰ ਸਮੇਂ-ਸਮੇਂ ਤੇ ਕਮੈਂਟਸ ਦੇ ਜ਼ਰੀਏ ਸਾਡੇ ਨਾਲ ਸਾਂਝੇ ਵੀ ਕਰਦੇ ਨੇ। ਇਸੇ ਦੇ ਨਾਲ ਮੈਨੂੰ ਯਾਨੀ ਹਰਜੋਤ ਕੌਰ ਨੂੰ ਵੀ ਦਿਓ ਜੀ ਇਜਾਜ਼ਤ। ਧੰਨਵਾਦ।
ਬਹੁਤ ਬਹੁਤ ਧੰਨਵਾਦ ਜੀ। ਔਰ ਕੋਈ ਵੀ ਧਿਰ ਕਿਸੇ ਗੱਲ ਤੋਂ ਅਸਹਿਮਤ ਹੈ ਤੇ ਤੁਹਾਡੇ ਪੱਖ ਦਾ ਸਵਾਗਤ ਹੈ। ਤੁਸੀਂ ਆਪਣਾ ਪੱਖ ਸਾਡੇ ਨਾਲ ਸਾਂਝਾ ਕਰ ਸਕਦੇ ਹੋ, ਅਸੀਂ ਤੁਹਾਡਾ ਪੱਖ ਵੀ ਅੱਗੇ ਵਧਾਵਾਂਗੇ। ਬਹੁਤ ਬਹੁਤ ਧੰਨਵਾਦ।